ਸਿੱਧੂ ਮੂਸੇਵਾਲੇ ਦੇ ਹਾਲੇ ਅਜਿਹੇ ਗੀਤ ਰਿਲੀਜ਼ ਹੋਣੇ ਬਾਕੀ ਨੇ ਕਿ ਜਿਸ ਦਿਨ ਉਹ ਗਾਣੇ ਰਿਲੀਜ਼ ਹੋਣਗੇ, ਪੂਰੇ ਦਾ ਪੂਰਾ ਭਾਰਤ ਛੱਡੋ, ਪੂਰੇ ਦਾ ਪੂਰਾ ਹਾਲੀਵੁੱਡ ਨੱਚੂਗਾ ਉਹਨਾਂ ਗੀਤਾਂ ਦੇ ਉੱਪਰ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਲੈ ਕੇ। ਦੋਸਤੋ, ਸਿੱਧੂ ਮੂਸੇਵਾਲੇ ਬਾਈ ਨੇ ਆਪਣੇ ਕੈਰੀਅਰ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਕਲੈਬਾਂ ਕੀਤੀਆਂ। ਕਈ ਬਾਲੀਵੁੱਡ ਅਤੇ ਹਾਲੀਵੁੱਡ ਦੇ ਆਰਟਿਸਟ ਦੇ ਨਾਲ ਵੀ ਸਿੱਧੂ ਮੂਸੇਵਾਲੇ ਬਾਈ ਨੇ ਕੰਮ ਕੀਤਾ ਅਤੇ ਉਹ ਆਰਟਿਸਟ ਵੀ ਕੋਈ ਛੋਟੇ-ਮੋਟੇ ਆਰਟਿਸਟ ਨਹੀਂ, ਜਿਵੇਂ ਕਿ ਹਾਲੀਵੁੱਡ ਦੇ ਵਿੱਚ ਬਰਨਾ ਬॉय, ਡਰੇਕ, ਸਟੈਫ ਲੰਡਨ, ਮਿਸਟ ਵਰਗੇ ਵੱਡੇ ਵੱਡੇ ਰੈਪਰ। ਅਤੇ ਹੁਣ ਸਿੱਧੂ ਮੂਸੇਵਾਲੇ ਬਾਈ ਦੇ ਰੀਬਰਥ Song ਦਾ ਸਿੱਧੂ ਮੂਸੇਵਾਲੇ ਬਾਈ ਦੇ ਫੈਨਸ ਨੂੰ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਅਤੇ ਉਸ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਨਾਲ ਬਰਨਾ ਬॉय ਨਜ਼ਰ ਆਉਣਗੇ। ਅਤੇ ਦੋਸਤੋ, ਜਦੋਂ ਇਹ ਦੋਨੇ ਰੈਪਰ ਇੱਕ ਦੂਜੇ ਨੂੰ ਮਿਲੇ ਤਾਂ ਇਹਨਾਂ ਦੋਵਾਂ ਨੂੰ ਮਿਲਾਉਣ ਵਿੱਚ ਸਟੀਲ ਬੈਂਗਲ ਦਾ ਬਹੁਤ ਵੱਡਾ ਹੱਥ ਹੈ ਅਤੇ ਸਟੀਲ ਬੈਂਗਲਜ਼ ਇੱਕ ਪੰਜਾਬੀ ਮੁੰਡਾ ਜੋ ਕਿ ਯੂਕੇ ਦੇ ਵਿੱਚ ਐਜ ਅ ਮਿਊਜ਼ਿਕ ਪ੍ਰੋਡਿਊਸਰ ਕੰਮ ਕਰਦਾ ਹੈ। ਤਾਂ ਦੋਸਤੋ, ਹੁਣ ਸਟੀਲ ਬੈਂਗਲਜ਼ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਕੁਝ ਸਟੋਰੀਆਂ ਸ਼ੇਅਰ ਕੀਤੀਆਂ ਨੇ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਰਨਾ ਬॉय ਅਤੇ ਸਟੀਲ ਬੈਂਗਲਜ਼ ਨਵਾਂ ਮਿਊਜ਼ਿਕ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ। ਅਤੇ ਦੋਸਤੋ, ਇਸ ਤੋਂ ਹੋ ਸਕਦਾ ਹੈ ਕਿ ਸਟੀਲ ਬੈਂਗਲਜ਼ ਆਪਾਂ ਨੂੰ ਕੋਈ ਹਿੰਟ ਦੇਣਾ ਚਾਹੁੰਦਾ ਹੋਵੇ ਸਿੱਧੂ ਮੂਸੇਵਾਲੇ ਅਤੇ ਬਰਨਾ ਬॉय ਦੇ ਰੀਬਰਥ Song ਬਾਰੇ। ਅਤੇ ਦੋਸਤੋ, ਤੁਹਾਨੂੰ ਜਿਵੇਂ ਕਿ ਪਤਾ ਹੀ ਹੈ ਕਿ ਬਰਨਾ ਬॉय ਤੇ ਸਿੱਧੂ ਮੂਸੇਵਾਲੇ ਬਾਈ ਦਾ ਇੱਕ Song record ਹੋਇਆ ਹੈ ਜਿਸ ਦਾ ਨਾਮ ਹੈ ਰੀਬਰਥ। ਅਤੇ ਬਰਨਾ ਬॉय ਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ ਇਹ ਵੀ ਕਿਹਾ ਕਿ ਮੈਂ ਸਿੱਧੂ ਮੂਸੇਵਾਲੇ ਦੇ ਨਾਲ ਚਾਰ ਗੀਤਾਂ ਵਿੱਚ ਕੰਮ ਕੀਤਾ, ਜਿਸ ਦੇ ਵਿੱਚੋਂ ਇੱਕ ਤਾਂ ਰਿਲੀਜ਼ ਹੋ ਚੁੱਕਿਆ ਹੈ ਮੇਰਾ ਨਾਂ ਟਾਈਟਲ ਦੇ ਨਾਲ ਅਤੇ ਦੂਸਰਾ ਰੀਬਰਥ ਜੋ ਕਿ ਔਨ the ਵੇ ਹੈ, ਕਿਸੇ ਟਾਈਮ ਵੀ ਰਿਲੀਜ਼ ਹੋ ਸਕਦਾ ਹੈ ਫਿਊਚਰ ਦੇ ਵਿੱਚ। ਅਤੇ ਦੋਸਤੋ, ਦੋ ਗੀਤਾਂ ਦਾ ਹਲੇ ਕੋਈ ਵੀ ਅਤਾ ਪਤਾ ਨਹੀਂ ਹੈ ਉਹ ਦੋ ਗੀਤ ਕਿਹੜੇ ਨੇ, ਉਹ ਬਰਨਾ ਬॉय ਅਤੇ ਸਟੀਲ ਬੈਂਗਲਜ਼ ਹੀ ਜਾਣਦੇ ਨੇ। ਤਾਂ ਦੋਸਤੋ, ਆਪਾਂ ਐਜ ਏ ਫੈਨ ਦੇ ਤੌਰ ਤੇ ਇਹੀ ਉਮੀਦ ਕਰ ਸਕਦੇ ਹਾਂ ਕਿ ਸਿੱਧੂ ਮੂਸੇਵਾਲੇ ਅਤੇ ਬਰਨਾ ਬॉय ਦਾ ਰੀਬਰਥ Song ਹੈ ਜੋ ਕਿ ਜਲਦ ਹੀ ਰਿਲੀਜ਼ ਹੋਵੇਗਾ ਅਤੇ ਆਪਾਂ ਨੂੰ ਇਹ ਗੀਤ ਸਿੱਧੂ ਮੂਸੇਵਾਲੇ ਬਾਈ ਦੇ ਹੋਲੋਗ੍ਰਾਮ ਸ਼ੋਅ ਤੋਂ ਪਹਿਲਾਂ ਹੀ ਦੇਖਣ ਨੂੰ ਮਿਲੇਗਾ। ਤਾਂ ਦੋਸਤੋ, ਸਿੱਧੂ ਮੂਸੇਵਾਲੇ ਅਤੇ ਬਰਨਾ ਬॉय ਦਾ ਰੀਬਰਥ Song ਜਦੋਂ ਵੀ ਰਿਲੀਜ਼ ਹੋਵੇਗਾ, ਕੀ ਇਹ ਆਪਾਂ ਨੂੰ ਬਿਲਬੋਰਡ ਦੇ ਉੱਪਰ ਨਜ਼ਰ ਆਵੇਗਾ ਜਾਂ ਨਹੀਂ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਐਦਾਂ ਦੀਆਂ ਹੀ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।